ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵਾਂ ਘਰ ਲੈ ਕੇ। ਸੋ ਧਿਆਨ ਦਿਓ, ਅੱਜ ਦਾ ਘਰ ਪਹਿਲੀ ਵਾਰੀ baba property ਚੈਨਲ ਤੇ ਤੁਹਾਨੂੰ ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਸ਼ੇਰਪੁਰ ਥਾਣੇ ਦਾ ਦਿਖਾ ਰਹੇ ਹਾਂ। ਸੋ ਪੰਜ ਵਿਸਵਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ, ਕੋਠੀ ਟਾਈਪ ਜਿਹੜਾ ਇਹ ਘਰ ਬਣਿਆ ਹੋਇਆ, ਤਿਆਰੀ ਇਹਦੀ ਬਾਕੀ ਹੈ ਹਜੇ। ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਗਲੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਆ, 20 ਫੁੱਟ ਚੌੜੀ ਜਿਹੜੀ ਆ ਗਲੀ ਆ। ਸੋ ਤਿਆਰੀ ਬਾਕੀ ਹੈ ਤੇ ਆਪਾਂ ਦੇਖਦੇ ਹਾਂ ਪਸ਼ੂਆਂ ਵਾਸਤੇ ਥੱਲੇ ਜਿਹੜਾ ਗਰਾਊਂਡ ਫਲੋਰ ਤੇ ਬਣਿਆ ਹੋਇਆ ਤੇ ਉੱਪਰ ਰਿਹਾਇਸ਼ ਵਾਸਤੇ ਬਣਿਆ ਹੋਇਆ ਇਹ ਘਰ। ਸੋ ਉਸ ਤੋਂ ਪਹਿਲਾਂ ਆਪਾਂ ਇਸ ਘਰ ਨੂੰ ਦੇਖੀਏ, ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਤੁਹਾਨੂੰ ਘਰ ਲੈਣ ਵਿੱਚ ਆਸਾਨੀ ਹੋਵੇ। ਸੋ ਆਪਣੀ ਵੀਡੀਓ ਮੈਚੁਰ ਜਿਹੜੇ ਆ ਵੀਰ ਭਰਾ ਹੀ ਦੇਖਦੇ ਆ, ਇਸ ਕਰਕੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਤੁਸੀਂ ਸਾਰੇ ਸਮਝਦਾਰ ਹੋ ਤੇ ਅੱਜ ਦਾ ਘਰ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਵਿਸਵਿਆਂ ਦੇ ਵਿੱਚ ਬਣਿਆ ਹੋਇਆ, ਥੱਲੇ ਪਸ਼ੂਆਂ ਵਾਸਤੇ ਖੁੱਲ੍ਹਾ ਹਾਲ ਬਣਿਆ ਹੋਇਆ ਤੇ ਉੱਪਰ ਮਕਾਨ ਰਿਹਾਇਸ਼ ਵਾਸਤੇ ਬਣਿਆ ਹੋਇਆ, ਤਿਆਰੀ ਬਾਕੀ ਹੈ। ਸੋ ਮੱਛੀ ਮੋਟਰ ਇਸ ਘਰ ਦੇ ਵਿੱਚ ਲੱਗੀ ਹੋਈ ਹੈ। 20 ਫੁੱਟ ਚੌੜੀ ਗਲੀ ਆ, ਆਪਾਂ ਸਟਾਰਟਿੰਗ ਤੇ ਵੀ ਗੱਲ ਕੀਤੀ ਸੀ। ਸੋ ਬਹੁਤ ਹੀ ਵਧੀਆ ਜਿਹੜਾ ਇਹ ਘਰ ਬਣਿਆ ਹੋਇਆ, 20 ਫੁੱਟ ਚੌੜੀ ਗਲੀ ਤੇ ਪੰਜ ਵਿਸਵਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ। ਸੋ ਬੱਸ ਸਟੈਂਡ ਦੀ ਬੈਕ ਸਾਈਡ ਤੇ ਆ, ਨੇੜੇ ਗੁਰਦੁਆਰਾ ਨਾਨਕਸਰ, ਬੜੀ ਰੋਡ ਸ਼ੇਰਪੁਰ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਦੇ ਵਿੱਚ ਇਹ ਘਰ ਬਣਿਆ ਹੋਇਆ। ਜੇਕਰ ਇਹਦੀ ਆਪਾਂ ਰੇਟ ਦੀ ਆਪਾਂ ਗੱਲ ਕਰੀਏ ਤਾਂ 11 ਲੱਖ ਰੁਪਈਆ ਸਿਰਫ ਇਸ ਘਰ ਦੀ ਜਿਹੜੀ ਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਸੋ ਸ਼ੇਰਪੁਰ ਥਾਣਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਦੇ ਵਿੱਚ ਅੱਜ ਤੁਹਾਨੂੰ ਜਿਹੜਾ ਘਰ ਦਿਖਾਉਣ ਜਾ ਰਹੇ ਹਾਂ। ਸੋ baba property ਦਾ ਜ਼ਿਲ੍ਹਾ ਸੰਗਰੂਰ ਦਾ ਪਹਿਲਾ ਘਰ ਆ ਜਿਹੜਾ ਦਿਖਾਉਣ ਜਾ ਰਹੇ ਹਾਂ। ਸੋ ਇਹ ਵੀ ਤੁਹਾਡੀ ਮਿਹਰਬਾਨੀ ਆ, ਤੁਸੀਂ ਵੀਡੀਓ ਸ਼ੇਅਰ ਕਰਦੇ ਰਹਿੰਦੇ ਹੋ, ਸੋ ਸਾਰੇ ਵੀਰ ਭਰਾਵਾਂ ਤੱਕ ਜਿਹੜੀ ਆ ਇਹ ਵੀਡੀਓ ਜਿਹੜੀਆਂ ਪਹੁੰਚਦੀਆਂ ਤੇ ਸਾਡੇ ਭੈਣ ਭਰਾਵਾਂ ਨੂੰ ਘਰ ਲੈਣ ਵਿੱਚ ਆਸਾਨੀ ਹੁੰਦੀ ਹੈ। ਸੋ ਇਸੇ ਤਰ੍ਹਾਂ ਹੀ ਪਿਆਰ ਜਿਹੜਾ baba property ਚੈਨਲ ਤੇ ਬਣਾਏ ਰੱਖਿਓ ਤੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਆਪਾਂ ਸਾਰੇ ਹੀ ਸੌਖੇ ਹੋਵਾਂਗੇ, ਘਰ ਲੈਣ ਦੇ ਵਿੱਚ ਆਸਾਨੀ ਆਪਾਂ ਸਾਰਿਆਂ ਨੂੰ ਹੋਊਗੀ। ਸੋ ਅੱਜ ਦਾ ਜਿਹੜਾ ਘਰ ਹੈਗਾ ਸ਼ੇਰਪੁਰ ਥਾਣਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਦੇ ਵਿੱਚ 5 ਵਿਸਵਿਆਂ ਦੇ ਵਿੱਚ ਜਿਹੜਾ ਘਰ ਆ ਬਣਿਆ ਹੋਇਆ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋ ਮੱਛੀ ਮੋਟਰ ਲੱਗੀ ਹੋਈ ਆ, 20 ਫੁੱਟ ਚੌੜੀ ਸੜਕ ਆ, ਬੱਸ ਸਟੈਂਡ ਦੀ ਬੈਕ ਸਾਈਡ ਦੇ ਉੱਤੇ ਇਹ ਘਰ ਜਿਹੜਾ ਬਣਿਆ ਹੋਇਆ, ਨੇੜੇ ਗੁਰਦੁਆਰਾ ਨਾਨਕਸਰ ਆ, ਬੜੀ ਰੋਡ ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੇ ਡਿਮਾਂਡ ਸਿਰਫ 11 ਲੱਖ ਰੁਪਈਆ ਰੱਖੀ ਗਈ ਹੈ। ਸੋ ਆਸ ਕਰਦੇ ਹਾਂ ਕਿ ਹਰ ਇੱਕ ਵੀਰ ਭਰਾ ਦੀ ਪਹੁੰਚ ਵਾਲਾ ਇਹ ਘਰ ਆ। ਬਾਕੀ ਤਿਆਰੀ ਜਿਹੜੀ ਹੈ ਇਸ ਘਰ ਦੀ ਬਾਕੀ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਏ ਰੱਖਿਓ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।